ਹਾਂਜੀ ਦੋਸਤੋ, ਪੰਜਾਬ ਦੇ ਵਿੱਚ ਨਵੀਂ ਭਰਤੀ ਆਈ ਹੈ। ਡਰਾਈਵਰਾਂ ਦੀਆਂ ਪੋਸਟਾਂ ਨੇ ਇੱਥੇ, ਕਲਰਕ ਦੀਆਂ ਪੋਸਟਾਂ ਨੇ, ਸੈਨਿਕ ਭਲਾਈ ਪ੍ਰਬੰਧਕ ਨੇ ਤੇ ਸੀਨੀਅਰ ਸਹਾਇਕ ਦੀਆਂ ਪੋਸਟਾਂ ਨੇ। ਇਹ ਅਲੱਗ-ਅਲੱਗ ਪੋਸਟਾਂ ਦੇ ਉੱਪਰ ਜਿਹੜੀ ਆ ਉਹ ਭਰਤੀ ਕੱਢੀ ਗਈ ਹੈ, ਰੈਗੂਲਰ ਭਰਤੀ ਆ। ਤਾਂ ਦੋਸਤੋ, ਅਪਲਾਈ ਜ਼ਰੂਰ ਔਰ ਜ਼ਰੂਰ ਕਰਿਓ। ਜਿਨ੍ਹਾਂ ਦੀ ਐਲੀਜੀਬਿਲਟੀ, ਜਿਨ੍ਹਾਂ ਦੀ ਯੋਗਤਾ ਬਣਦੀ ਹੈ, ਕੀ ਯੋਗਤਾ ਚਾਹੀਦੀ ਹੈ, ਕੀ ਉਮਰ ਚਾਹੀਦੀ ਹੈ, ਕੀ ਪੜ੍ਹਾਈ ਚਾਹੀਦੀ ਆ, ਸਾਰੀ ਡਿਟੇਲ ਇਸ ਵੀਡੀਓ ਦੇ ਵਿੱਚ ਦੇ ਦਿੱਤੀ ਆ। ਤਾਂ ਵੀਡੀਓ ਨੂੰ ਪੂਰਾ ਦੇਖਿਓ ਤਾਂ ਕਿ ਅਪਲਾਈ ਕਰਨ ਲੱਗੇ ਆਪਾਂ ਕੋਈ ਗਲਤੀ ਨਾ ਕਰ ਬੈਠੀਏ। ਔਰ ਹਾਂ, ਅੱਗੇ ਵਧਣ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਜੌਬ ਦੇ ਨਾਲ ਰਿਲੇਟਡ ਵੀਡੀਓ ਸਭ ਤੋਂ ਪਹਿਲਾਂ ਤੁਹਾਨੂੰ ਆਪਣੇ ਹੀ ਇਸ ਪਿਆਰੇ ਚੈਨਲ ਤੇ ਦੇਖਣ ਨੂੰ ਮਿਲਦੀ ਆ। ਆਓ ਹੁਣ ਜਾਣਦੇ ਹਾਂ ਇਸ ਭਰਤੀ ਦੀ ਹੋਰ ਡਿਟੇਲਸ ਦੇ ਬਾਰੇ। ਹਾਂਜੀ ਦੋਸਤੋ, ਜਿਹੜੀ ਪੰਜਾਬ ਦੇ ਵਿੱਚ ਵੱਖ-ਵੱਖ ਪੋਸਟਾਂ ਦੇ ਉੱਪਰ ਭਰਤੀ ਆਈ ਆ, ਉਹਦਾ ਅਫੀਸ਼ੀਅਲ ਨੋਟੀਫਿਕੇਸ਼ਨ ਤੁਹਾਡੇ ਬਿਲਕੁਲ ਸਾਹਮਣੇ। ਇੱਥੇ ਕਈ ਤਰ੍ਹਾਂ ਦੀਆਂ ਅਲੱਗ-ਅਲੱਗ ਪੋਸਟਾਂ ਨੇ ਤੇ ਕਈ ਸਾਰੀਆਂ ਪੋਸਟਾਂ ਨੇ, ਤਾਂ ਚਾਂਸਸ ਬਹੁਤ ਜ਼ਿਆਦਾ ਨੇ। ਪੂਰੀ ਵੀਡੀਓ ਨੂੰ ਧਿਆਨ ਦੇ ਨਾਲ ਦੇਖਿਓ। ਸਭ ਤੋਂ ਪਹਿਲਾਂ ਜੇ ਆਪਾਂ ਇੱਥੇ ਗੱਲ ਕਰੀਏ ਤਾਂ ਪੋਸਟਾਂ ਨੇ ਜੀ ਡਰਾਈਵਰ ਦੀਆਂ। ਡਰਾਈਵਰ ਦੀ ਪੋਸਟ ਦੇ ਵਾਸਤੇ ਇੱਕ ਐਕਸ ਸਰਵਿਸਮੈਨ ਮੰਗੇ ਹੋਏ ਨੇ ਤੇ ਮਿਡਲ ਕਲਾਸ ਤੁਹਾਡੀ ਪਾਸ ਹੋਵੇ ਪੰਜਾਬੀ ਦੇ ਨਾਲ ਤੇ ਡਰਾਈਵਿੰਗ ਲਾਇਸੈਂਸ ਹੋਵੇ ਤੇ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਚਾਹੀਦੀਆਂ ਨੇ। ਅਗਲੀ ਜਿਹੜੀ ਪੋਸਟ ਹੈ ਜੀ, ਉਹ ਹੈਗੀ ਹੈ ਕਲਰਕ ਦੀ। ਕਲਰਕ ਦੀ ਪੋਸਟ ਅਪਲਾਈ ਕਰਨ ਦੇ ਵਾਸਤੇ ਤੁਸੀਂ ਗ੍ਰੈਜੂਏਸ਼ਨ ਕੀਤੀ ਹੋਵੇ, ਕਿਸੇ ਵੀ ਇੰਡੀਅਨ ਆਰਮੀ ਸਪੈਸ਼ਲ ਸਰਟੀਫਿਕੇਟ ਤੁਹਾਡੇ ਕੋਲੇ ਹੋਣਾ ਚਾਹੀਦਾਗਾ ਤੇ ਪੰਜਾਬ ਸਿਵਲ ਸਰਵਿਸਿਜ਼ ਦੇ ਵਿੱਚ ਦੇ ਰੂਲਸ ਦੇ ਅਕੋਰਡਿੰਗ ਜਿਹੜਾ ਹੈ ਇਹ ਪਰਸਨ ਦੀ ਭਰਤੀ ਕੀਤੀ ਜਾਏਗੀ। ਅਗਲੀਆਂ ਪੋਸਟਾਂ ਨੇ ਜੀ ਸੈਨਿਕ ਭਲਾਈ ਵਿਭਾਗ ਦੀਆਂ। ਇੱਥੇ ਮੈਟ੍ਰਿਕੂਲੇਸ਼ਨ ਚਾਹੀਦੀ ਹੈ, ਯਾਨੀ ਕਿ ਦਸਵੀਂ ਚਾਹੀਦੀ ਹੈ ਕਿਸੇ ਵੀ ਬੋਰਡ ਯੂਨੀਵਰਸਿਟੀ ਤੋਂ ਤੇ ਤੁਸੀਂ ਪੰਜਾਬੀ ਪੜ੍ਹੀ ਹੋਵੇ ਇੱਥੇ ਵੀ। ਹੁਣ ਜਿਹੜੀ ਅਗਲੀਆਂ ਪੋਸਟਾਂ ਨੇ ਜੀ, ਉਹ ਹੈਗੀਆਂ ਨੇ ਸੀਨੀਅਰ ਸਹਾਇਕ ਦੀਆਂ। ਸੀਨੀਅਰ ਸਹਾਇਕ ਵੀ ਜਿਹੜੇ ਨੇ ਐਕਸ ਸਰਵਿਸਮੈਨ ਮੰਗੇ ਗਏ ਨੇ। ਇੱਥੇ ਜਿਹੜਾ ਹੈ ਕੁਆਲੀਫਿਕੇਸ਼ਨ ਤੁਹਾਡੀ ਪੰਜਾਬ ਸਿਵਲ ਸਰਵਿਸਿਜ਼ ਦੇ ਰੂਲਸ ਦੇ ਅਕੋਰਡਿੰਗ ਹੋਣੀ ਚਾਹੀਦੀ ਆ ਤੇ ਇੱਥੇ ਟੈਸਟ ਜਿਹੜਾ ਹੈ ਇੱਕ ਟਾਈਪ ਰਾਈਟਿੰਗ ਦਾ ਪੰਜਾਬੀ ਔਰ ਇੰਗਲਿਸ਼ ਦੇ ਵਿੱਚ ਸਪੀਡ ਸਪੈਸੀਫਿਕ ਤੁਹਾਡੀ ਹੋਵੇ ਤਾਂ ਤੁਸੀਂ ਜਿਹੜਾ ਹੈ ਚਾਂਸਸ ਤੁਹਾਡੇ ਜ਼ਿਆਦਾ ਬਣਦੇ ਨੇ। ਹੁਣ ਤਨਖਾਹ ਦੀ ਗੱਲ ਕਰ ਲੈਂਦੇ ਆ। ਸਭ ਤੋਂ ਪਹਿਲਾਂ ਜੇ ਸੀਨੀਅਰ ਸਹਾਇਕ ਦੀ ਸੈਲਰੀ ਦੀ ਗੱਲ ਕਰੀਏ ਤਾਂ ਪੈਂਤੀ ਹਜ਼ਾਰ ਚਾਰ ਸੌ ਰੁਪਏ ਸੈਲਰੀ ਰੱਖੀ ਗਈ ਆ। ਕਲਰਕਾਂ ਦੀ ਸੈਲਰੀ ਉੱਨੀ ਹਜ਼ਾਰ ਨੌ ਸੌ ਰੁਪਏ ਆ। ਸੈਨਿਕ ਭਲਾਈ ਵਿਭਾਗ ਦੀ ਜਿਹੜੀ ਸੈਲਰੀ ਆ ਉਹ ਪੱਚੀ ਹਜ਼ਾਰ ਪੰਜ ਸੌ ਰੁਪਏ ਆ ਤੇ ਡਰਾਈਵਰ ਦੀ ਭਰਤੀ ਇੱਕੀ ਹਜ਼ਾਰ ਸੱਤ ਸੌ ਰੁਪਏ ਆ। ਜੇਕਰ ਆਪਾਂ ਇੱਥੇ ਏਜ ਕ੍ਰਾਈਟੇਰੀਆ ਦੀ ਗੱਲ ਕਰੀਏ ਤਾਂ ਇੱਥੇ ਏਜ ਜਿਹੜੀ ਹੈ ਇੱਥੇ ਅਪ ਟੂ ਸੰਤਾਲੀ ਇਅਰਸ ਤੱਕ ਦੀ ਰੱਖੀ ਗਈ ਹੈ। ਸੰਤਾਲੀ ਸਾਲ ਤੱਕ ਦੀ ਉਮਰ ਦੇ ਵਿਅਕਤੀ ਜਿਹੜੇ ਨੇ ਉਹ ਅਪਲਾਈ ਕਰ ਸਕਦੇ ਨੇ। ਤੇ ਜਿਹੜੀ ਫੀਸ ਹੈ ਉਹ ਆਮ ਵਰਗ ਜਨਰਲ ਦੇ ਵਾਸਤੇ ਪੰਦਰਾਂ ਸੌ ਹੈ, ਐਸਸੀ ਔਰ ਬੀਸੀ ਵਾਸਤੇ ਸਾਢੇ ਸੱਤ ਸੌ ਰੁਪਏ ਆ ਤੇ ਈਡਬਲਯੂਐਸ ਵਾਸਤੇ ਪੰਜ ਸੌ ਰੁਪਏ ਰੱਖੀ ਗਈ ਆ। ਤੇ ਗਰੁੱਪ ਸੀ ਦੇ ਵਾਸਤੇ ਆਮ ਵਰਗ ਦੀ ਹਜ਼ਾਰ ਹੈ, ਐਸਸੀ ਬੀਸੀ ਦੀ ਢਾਈ ਸੌ ਹੈ, ਸਾਬਕਾ ਫੌਜੀ ਦੀ ਦੋ ਸੌ ਤੇ ਜਿਹੜੇ ਹੈਂਡੀਕੈਪਡ ਨੇ ਉਹਨਾਂ ਦੀ ਪੰਜ ਸੌ ਰੁਪਏ ਫੀਸ ਜਿਹੜੀ ਆ ਉਹ ਰੱਖੀ ਗਈ ਹੈ। ਇਹ ਸਾਰੀਆਂ ਪੋਸਟਾਂ ਨੇ ਜੀ, ਇਹਨਾਂ ਨੂੰ ਅਪਲਾਈ ਜ਼ਰੂਰ ਕਰਿਓ। ਅਪਲਾਈ ਕਰਨ ਵਾਸਤੇ Psssb dot punjab dot gov dot in ਦੇ ਉੱਪਰ ਜਾਣਾ ਹੈ। ਇਹ ਵੈਬਸਾਈਟ ਐਡਰੈਸ ਅਸੀਂ ਆਪਣੇ ਡਿਸਕ੍ਰਿਪਸ਼ਨ ਦੇ ਵਿੱਚ ਵੀ ਦਿੱਤਾ, ਤੁਸੀਂ ਉੱਥੇ ਜਾ ਕੇ ਡਾਇਰੈਕਟ ਅਪਲਾਈ ਕਰ ਸਕਦੇ ਹੋ ਤਾਂ ਕਿ ਕਿਸੇ ਫੇਕ ਵੈਬਸਾਈਟ ਤੇ ਤੁਸੀਂ ਨਾ ਪਹੁੰਚੋ, ਤਾਂ ਡਾਇਰੈਕਟਲੀ ਉੱਥੋਂ ਜਾ ਕੇ ਅਪਲਾਈ ਕਰ ਲਓ। ਔਰ ਹਾਂ, ਇਸ ਤਰ੍ਹਾਂ ਦੀਆਂ ਜੌਬ ਦੇ ਨਾਲ ਰਿਲੇਟਡ ਵੀਡੀਓਜ਼ ਆਪਾਂ ਹਮੇਸ਼ਾ ਆਪਣੇ ਚੈਨਲ ਤੇ ਪਾਉਂਦੇ ਰਹਿਣਾ, ਤਾਂ ਮੇਕ ਸ਼ੋਰ ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਰੱਖਿਓ, ਬੈਲ ਆਈਕਨ ਬਟਨ ਵੀ ਦਬਾ ਲਿਓ ਤਾਂ ਕਿ ਤੁਹਾਡੇ ਤੱਕ ਹਰ ਇੱਕ ਜੌਬ ਦੀ, ਹਰ ਇੱਕ ਨੌਕਰੀ ਦੀ ਜਾਣਕਾਰੀ ਪਹੁੰਚ ਸਕੇ। ਬਹੁਤ ਜਲਦੀ ਮਿਲਾਂਗੇ ਨਵੀਂ ਵੀਡੀਓ ਦੇ ਨਾਲ, ਨਵੀਂ ਜੌਬ ਦੇ ਨਾਲ। ਤਦ ਤੱਕ ਲਈ ਬਾਏ ਬਾਏ, ਸਤਿ ਸ਼੍ਰੀ ਅਕਾਲ।